ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਕੋਦਰ ਦੇ ਅੱਡਾ ਮਹਿਤਪੁਰ ਅੱਡਾ ਰੋਡ ਜਿਹੜਾ ਆ, ਨਜ਼ਦੀਕ ਗੁਰਦੁਆਰਾ ਸਾਹਿਬ ਔਰ ਮੁਹੱਲਾ ਰਿਸ਼ੀ ਨਗਰ ਦੇ ਮੂਹਰੇ ਖੜ੍ਹੇ ਆ ਔਰ ਤੁਸੀਂ ਦੇਖ ਸਕਦੇ ਆ ਇਹ ਕੂੜੇ ਦਾ ਡੰਪ ਜਿਹੜਾ ਲਗਾਇਆ ਗਿਆ ਹੋਇਆ। ਔਰ ਤੁਹਾਨੂੰ ਪਤਾ ਹਾਲਾਤ ਜਿਹੜੇ ਇਸ ਵੇਲੇ ਬੜੇ ਔਖੇ ਹਾਲਾਤਾਂ ਚੋਂ ਲੰਘ ਰਿਹਾ ਸਾਰਾ ਏਰੀਆ, ਜਿੰਨਾ ਵੀ ਆਪਣੇ ਹੜ੍ਹ ਪੀੜਤ ਹੋਏ ਆ ਔਰ ਉਹਦੇ ਨਾਲ ਨਾਲ ਬਾਰਿਸ਼ਾਂ ਵੀ ਹੋਈਆਂ ਆ। ਔਰ ਤੁਸੀਂ ਦੇਖ ਸਕਦੇ ਬਿਮਾਰੀਆਂ ਜਿਹੜੀਆਂ ਆ ਆਵਾਜ਼ਾਂ ਮਾਰਦੀਆਂ ਸ਼ਹਿਰ ਵਾਸੀਆਂ ਨੂੰ ਬਿਮਾਰੀਆਂ। ਬਿਲਕੁਲ ਸ਼ਹਿਰ ਦੇ ਅੰਦਰ ਜਿਹੜਾ ਗੁਰਦੁਆਰਾ ਸਾਹਿਬ ਦਾ ਰੋਡ ਆ, ਅੱਡਾ ਮਹਿਤਪੁਰ, ਬਿਲਕੁਲ ਨਜ਼ਦੀਕ ਗੁਰਦੁਆਰਾ ਸਾਹਿਬ ਆ ਔਰ ਕੂੜੇ ਦਾ ਡੰਪ ਦੇਖੋ ਤੁਸੀਂ ਸ਼ਹਿਰ ਦੇ ਵਿੱਚ ਬਣਾਇਆ ਹੋਇਆ ਆ। ਇਹ ਪਤਾ ਨਹੀਂ ਪ੍ਰਸ਼ਾਸਨ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਿਹਾ। ਇਲਾਕਾ ਨਿਵਾਸੀਆਂ ਵੱਲੋਂ ਵੀ ਇਹ ਅਪੀਲ ਕੀਤੀ ਗਈ, ਅਸੀਂ ਕਹਿੰਦੇ ਲਿਖ ਕੇ ਵੀ ਦੇ ਕੇ ਆਏ, ਐਸ ਡੀ ਐਮ ਸਾਹਿਬ ਨੂੰ ਮੇਲ ਕੀਤੀ ਆ ਔਰ ਡੀ ਸੀ ਸਾਹਿਬ ਨੂੰ, ਉਸ ਤੋਂ ਉੱਪਰ ਵੀ ਕਹਿੰਦੇ ਮੇਲ ਕੀਤੀਆਂ ਆ, ਪਰ ਇਸ ਵੱਲ ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਔਰ ਮੈਂ ਅਪੀਲ ਕਰਾਂਗਾ ਨਗਰ ਕੌਂਸਲ ਦੇ ਪ੍ਰਧਾਨ ਔਰ ਉਹਨਾਂ ਨੂੰ ਅਪੀਲ ਕਰਾਂਗਾ ਕਿਉਂਕਿ ਇਹ ਜਿਹੜਾ ਡੰਪ ਬਣਾਇਆ ਗਿਆ ਆ, ਇਹ ਦੇਖੋ ਸ਼ਹਿਰ ਦੇ ਵਾਸੀ ਵੀ ਇੱਥੇ ਕੂੜਾ ਜਿਹੜਾ ਸੁੱਟਣ ਆਉਂਦੇ ਆ ਤੇ ਇਹ ਡੰਪ ਨਹੀਂ ਹੈਗਾ, ਇਹ ਸ਼ਹਿਰ ਦੇ ਵਿੱਚ ਨਜ਼ਦੀਕ ਤੁਸੀਂ ਦੇਖ ਸਕਦੇ ਆ ਕਿਸੇ ਦੀ ਪ੍ਰਾਪਰਟੀ ਵੀ ਹੈ ਇੱਥੇ ਮੂਹਰੇ, ਰਾਣਾ ਟਾਲ ਹੈ ਜਿਹੜਾ ਇੱਥੇ, ਤੇ ਇੱਥੇ ਜਿਹੜਾ ਆ ਕੂੜਾ ਸੁੱਟ ਕੇ ਜਾ ਰਹੇ ਆ ਸ਼ਹਿਰ ਨਿਵਾਸੀ ਵੀ। ਇਹ ਦੱਸੋ ਤੁਸੀਂ ਚੰਗੀ ਗੱਲ ਆ ਇਹ? ਬਿਲਕੁਲ ਸ਼ਹਿਰ ਦੇ ਵਿੱਚ ਅੱਡਾ ਮਹਿਤਪੁਰ ਨਜ਼ਦੀਕ ਗੁਰਦੁਆਰਾ ਸਾਹਿਬ, ਇੱਥੋਂ ਮੇਰੇ ਹਿਸਾਬ ਨਾਲ ਸੌ ਡੇਢ ਸੌ ਮੀਟਰ ਤੇ ਗੁਰਦੁਆਰਾ ਸਾਹਿਬ ਆ। ਔਰ ਨਕੋਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ। ਪ੍ਰਸ਼ਾਸਨ ਨੂੰ ਜ਼ਰੂਰ ਇੱਕ ਅਪੀਲ ਆ ਵੀ ਇਸ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਪਰਿਵਾਰ ਇੱਥੇ ਨਜ਼ਦੀਕ ਪਰਿਵਾਰ ਵਸੋਂ ਆ। ਇਹ ਅੱਡਾ ਮਹਿਤਪੁਰ ਨਕੋਦਰ ਦਾ ਔਰ ਇਹ ਬਿਲਕੁਲ ਨਜ਼ਦੀਕ ਜਿਹੜਾ ਡੰਪ ਬਣਾਇਆ ਹੋਇਆ ਹੈ ਰਾਣਾ ਟਾਲ ਦੇ ਬਿਲਕੁਲ ਮੂਹਰੇ। ਇਹ ਅੱਜ ਦਾ ਨਹੀਂ, ਕਾਫੀ ਪੁਰਾਣਾ ਆ। ਇਲਾਕਾ ਨਿਵਾਸੀ ਵੀ ਕਾਫੀ ਪਰੇਸ਼ਾਨ ਆ ਇੱਥੋਂ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਲਿਖ ਕੇ ਦੇ ਆਏ ਆ, ਕਿੱਥੇ ਕਿੱਥੇ ਕਹਿ ਆਏ ਆ। ਮੈਨੂੰ ਪਤਾ ਇੱਥੇ ਮੈਂ ਕਿੱਦਾਂ ਖੜ੍ਹਾ ਆ, ਇੰਨੀ ਜ਼ਿਆਦਾ ਬਦਬੂ ਵੀ ਇੱਥੇ ਆ ਰਹੀ ਆ।